ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਅੱਜ ਅਸੀਂ ਇੱਥੇ ਅੰਮ੍ਰਿਤਸਰ ਦਿਹਾਤੀ ਪੁਲਿਸ ਐਸਐਸਪੀ ਸਾਹਿਬ ਕੋਲ ਆਏ ਆ। ਪਿਛਲੇ ਦਿਨਾਂ ਦੇ ਵਿੱਚ ਇੱਕ ਸ਼ਰਾਰਤੀ ਅਨਸਰ, ਜਿਹਦਾ ਨਾਮ ਗੁਰਪ੍ਰੀਤ ਸਿੰਘ ਚੀਮਾ ਆਪਣੇ ਆਪ ਨੂੰ ਦੱਸਦਾ, ਉਹ ਮਸੀਹ ਭਾਈਚਾਰੇ ਬਾਰੇ ਬਹੁਤ ਭੱਦੀ ਸ਼ਬਦਾਵਲੀ ਵਰਤ ਰਿਹਾ। ਸਾਡੇ ਪਰਮੇਸ਼ਵਰ, ਸਾਡੇ ਮੁਕਤੀਦਾਤਾ, ਸਾਡੇ ਰਹਿਬਰ ਪ੍ਰਭੂ ਯਿਸ਼ੂ ਮਸੀਹ ਨੂੰ ਸ਼ਰਾਬੀ ਦੱਸ ਰਿਹਾ ਔਰ ਸਾਡੀ ਪਵਿੱਤਰ ਬਾਈਬਲ ਧਰਮ ਗ੍ਰੰਥ ਉਹਨੂੰ ਦੱਸ ਰਿਹਾ ਵੀ ਇਹ 'ਚ ਅਸ਼ਲੀਲ ਗੱਲਾਂ ਲਿਖੀਆਂ ਗਈਆਂ ਵਾ, ਜਿਹਨੂੰ ਸੁਣ ਕੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮਸੀਹ ਭਾਈਚਾਰੇ ਦੇ ਹਿਰਦੇ ਜਿਹੜੇ ਵਲੂੰਧਰੇ ਗਏ ਨੇ। ਅੱਜ ਸਮੁੱਚਾ ਮਸੀਹ ਭਾਈਚਾਰਾ ਇੱਥੇ ਪਹੁੰਚਿਆ ਵਾ। ਅਸੀਂ ਐਸਐਸਪੀ ਸਾਹਿਬ ਨੂੰ ਕੰਪਲੇਂਟ ਦੇ ਕੇ ਇਸ ਬੰਦੇ ਦੇ ਉੱਪਰ 295 ਏ ਔਰ ਪੰਜਾਬ ਦਾ ਅਮਨ ਕਾਨੂੰਨ ਔਰ ਸ਼ਾਂਤੀ ਭੰਗ ਕਰਨ ਦਾ ਪਰਚਾ ਦਰਜ ਕਰਵਾਉਣ ਆਏ ਆ, ਕਿਉਂਕਿ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਨੇ ਭਾਈ ਭਾਈ। ਸੋ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਾਡਾ ਸਿੱਖ ਭਾਈਚਾਰਾ ਵਸਦਾ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਆ। ਜਿੰਨਾ ਸਤਿਕਾਰ ਅਸੀਂ ਪਵਿੱਤਰ ਬਾਈਬਲ ਦਾ ਕਰਦੇ ਆ, ਓਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਕਰਦੇ ਆ, ਓਨਾ ਭਗਵਤ ਗੀਤਾ ਜੀ ਦਾ ਕਰਦੇ ਆ, ਰਮਾਇਣ ਦਾ ਕਰਦੇ ਆ, ਕੁਰਾਨ ਸ਼ਰੀਫ ਦਾ ਕਰਦੇ ਆ। ਸਿੱਖ ਸਾਡੇ ਵੱਡੇ ਭਰਾ ਨੇ, ਮੁਸਲਮਾਨ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਵਾ, ਸਿੱਖ ਭਾਈਚਾਰਾ ਆਪਣਾ ਭਾਈਚਾਰਾ ਵਾ, ਮੁਸਲਮਾਨ ਭਾਈਚਾਰਾ, ਹਿੰਦੂ ਭਾਈਚਾਰਾ, ਵਾਲਮੀਕੀ ਭਾਈਚਾਰਾ, ਅਸੀਂ ਇਕੱਠੇ ਮਿਲ ਕੇ ਪੂਰੇ ਸਮਾਜ ਦੇ ਵਿੱਚ ਰਹਿੰਦੇ ਆ। ਸਾਡੇ ਵਪਾਰ ਸਾਂਝੇ ਆ, ਸਾਡਾ ਮਰਨ ਜੀਣ ਸਾਂਝਾ ਵਾ। ਮਗਰ ਕੁਝ ਇਦਾਂ ਦੇ ਸ਼ਰਾਰਤੀ ਅਨਸਰ ਜੋ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਕੇ ਮਸੀਹ ਭਾਈਚਾਰੇ ਬਾਰੇ ਜੋ ਮੂੰਹ ਚ ਆਉਂਦਾ, ਇਹ ਬੰਦਾ ਰੋਜ਼ ਲਾਈਵ ਹੋ ਕੇ ਬੋਲਦਾ ਔਰ ਇਹਨੇ ਸਾਰੀਆਂ ਹੱਦਾਂ ਪਾਰ ਕਰਤੀਆਂ। ਸਾਡੇ ਬਾਈਬਲ ਦੇ ਵਿੱਚ ਜਿਹੜੇ ਨਬੀ ਨੇ, ਉਹਨਾਂ ਦੇ ਲਈ, ਉਹਨਾਂ ਦੇ ਪਰਿਵਾਰ ਦੇ ਲਈ ਬਾਈਬਲ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ, ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕਰ ਰਿਹਾ ਔਰ ਪ੍ਰਭੂ ਯਿਸੂ ਮਸੀਹ ਦੇ ਬਾਰੇ ਬਹੁਤ ਭੱਦੀ ਸ਼ਬਦਾਵਲੀ ਵਰਤ ਰਿਹਾ, ਜਿਹਨੂੰ ਸੁਣ ਕੇ ਮਸੀਹ ਭਾਈਚਾਰਾ ਪੂਰੇ ਰੋਸ 'ਚ ਆ। ਅੱਜ ਅਸੀਂ ਇੱਥੇ ਕੰਪਲੇਂਟ ਲੈ ਕੇ ਐਸਐਸਪੀ ਸਾਹਿਬ ਕੋਲ ਆਏ ਆ ਔਰ ਸਾਨੂੰ ਯਕੀਨ ਹੈ ਵੀ ਕਾਨੂੰਨ ਇਹੋ ਜਿਹੇ ਬੰਦੇ ਤੇ ਜ਼ਰੂਰ ਕਾਨੂੰਨੀ ਕਾਰਵਾਈ ਕਰੇਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੀਆਂ ਮੀਟਿੰਗਾਂ ਪੰਜਾਬ ਦੇ ਡੀਜੀਪੀ ਸਾਹਿਬ ਦੇ ਨਾਲ ਹੋਈਆਂ, ਭਗਵੰਤ ਮਾਨ ਜੀ ਨਾਲ ਹੋਈਆਂ, ਸਾਡੇ ਸੀਐਮ ਸਾਹਿਬ ਦੇ ਨਾਲ ਹੋਈਆਂ ਔਰ ਉਹਨਾਂ ਨੇ ਕਿਹਾ, ਤੁਸੀਂ ਸਾਰਿਆਂ ਨੇ ਵੀ ਸੁਣਿਆ ਹੋਵੇਗਾ ਵੀ ਜਿਹੜਾ ਵੀ ਕੋਈ ਹੇਟ ਸਪੀਚ ਕਰੇਗਾ, ਕਿਸੇ ਧਰਮ ਦੇ ਖਿਲਾਫ ਬੋਲੇਗਾ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਅੱਜ ਤੁਸੀਂ ਦੇਖ ਰਹੇ ਹੋ, ਸਾਡੇ ਨਾਲ ਸਾਰੇ ਧਰਮਾਂ ਦੇ ਲੋਕ ਇੱਥੇ ਆਏ ਨੇ। ਸਿੱਖ ਭਰਾ ਵੀ ਸਾਡੇ ਇੱਥੇ ਪਹੁੰਚੇ ਨੇ, ਹਿੰਦੂ ਭਰਾ ਵੀ ਪਹੁੰਚੇ ਨੇ, ਸਾਡਾ ਵਾਲਮੀਕੀ ਭਾਈਚਾਰਾ ਵੀ ਪਹੁੰਚਿਆ, ਮਸੀਹ ਭਾਈਚਾਰਾ ਵੀ ਪਹੁੰਚਿਆ। ਇਹਨੂੰ ਲੈ ਕੇ ਪੂਰੇ ਭਾਈਚਾਰੇ ਦੇ ਵਿੱਚ ਬਹੁਤ ਰੋਸ਼ ਆ ਔਰ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਹਰ ਉਸ ਮੇਰੇ ਭੈਣ ਭਰਾ ਨੂੰ ਜੋ ਆਪਸੀ ਭਾਈਚਾਰਕ ਸਾਂਝ ਵਿੱਚ ਅਸੀਂ ਵਿਸ਼ਵਾਸ ਰੱਖਦੇ ਹਾਂ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਇਹੋ ਜਿਹੇ ਬੰਦਿਆਂ ਤੇ ਨਕੇਲ ਕੱਸੀ ਜਾਵੇ, ਇਕੱਠੇ ਹੋ ਕੇ ਅਸੀਂ ਕਾਰਵਾਈ ਕਰਾਈਏ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ, ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਕਿੱਦਾਂ ਤੋੜਿਆ ਗਿਆ, ਸੰਵਿਧਾਨ ਨੂੰ ਕਿੱਦਾਂ ਸਾੜਿਆ ਗਿਆ। ਮੈਂ ਸਮਝਦਾ ਇਹ ਸਾਰੇ ਸ਼ਰਾਰਤੀ ਅਨਸਰ ਨੇ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਜਿਹੜੇ ਸੰਵਿਧਾਨ ਨੂੰ ਪਸੰਦ ਨਹੀਂ ਕਰਦੇ। ਉਹ ਲੋਕ ਕਦੀ ਕਿਸੇ ਧਰਮ ਦੇ ਖਿਲਾਫ ਬੋਲਦੇ ਨੇ, ਕਦੀ ਸੰਵਿਧਾਨ ਨੂੰ ਨੁਕਸਾਨ ਪਹੁੰਚਾਉਂਦੇ ਨੇ, ਕਦੀ ਸਾਡੇ ਰਹਿਬਰਾਂ ਦੇ ਖਿਲਾਫ ਬੋਲਦੇ ਨੇ। ਔਰ ਮੈਂ ਚਾਹੁੰਦਾ ਵੀ ਇਹਨਾਂ ਤੇ ਐਸੀ ਇੱਕ ਕਾਰਵਾਈ ਕੀਤੀ ਜਾਵੇ, ਐਸਾ ਕਾਨੂੰਨ ਲਾਗੂ ਕੀਤਾ ਜਾਵੇ ਵੀ ਏਦਾਂ ਦਾ ਕੰਮ ਕਰਨ ਤੋਂ ਪਹਿਲਾਂ ਇਹ 10 ਵਾਰੀ ਲੋਕ ਸੋਚਣ।